ਕਮਿਸ਼ਨਰੇਟ ਪੁਲਿਸ ਜਲੰਧਰ ਵੱਲੋਂ ਤੇ ਸੀਪੀ ਸਾਹਿਬ ਵੱਲੋਂ ਇੱਕ ਆਫਿਸ ਆਰਡਰ ਜਾਰੀ ਕੀਤਾ ਗਿਆ ਹੈ ਕਿ ਜਿਹੜੀਆਂ ਕਮਰਸ਼ੀਅਲ ਐਸਟੈਬਲਿਸ਼ਮੈਂਟ ਬਣਦੀਆਂ ਨੇ, ਉਹਨਾਂ ਵਿੱਚ ਪਾਰਕਿੰਗ ਸਪੇਸ ਘੱਟ ਹੁੰਦਾ ਹੈ, ਜਿਸ ਵਜ੍ਹਾ ਕਰਕੇ ਉੱਥੇ ਪਾਰਕਿੰਗ ਦੀ ਪ੍ਰੋਬਲਮ ਆਉਂਦੀ ਹੈ ਤੇ ਲੋਕ ਬਾਹਰ ਪਾਰਕ ਕਰਦੇ ਨੇ। ਕਈ ਜੁਆਇੰਟ ਖੁੱਲ੍ਹ ਜਾਂਦੇ ਨੇ, ਕਈ ਫਲੋਰ ਖੁੱਲ੍ਹਦੇ ਨੇ, ਬਟ ਪਾਰਕਿੰਗ ਸਪੇਸ ਜਿਹੜਾ ਉੱਥੇ ਘੱਟ ਹੁੰਦਾ ਹੈ। ਇਸ ਚੀਜ਼ ਨੂੰ ਚੈੱਕ ਕਰਨ ਦੇ ਲਈ ਸੀਪੀ ਸਾਹਿਬ ਨੇ ਇੱਕ ਆਫਿਸ ਆਰਡਰ ਕੱਢਿਆ, ਜਿਸ ਵਿੱਚ ਏਸੀਪੀ ਟ੍ਰੈਫਿਕ ਤੇ ਡਿਸਟ੍ਰਿਕਟ ਟਾਊਨ ਪਲੈਨਰ ਜਿਹੜੇ ਨੇ, ਹਲਕਾ ਏਸੀਪੀ ਤੇ ਐਸਐਚਓ ਦੀ ਰਿਪੋਰਟ ਤੋਂ ਬਾਅਦ ਆਪ ਮੌਕਾ ਵਿਜ਼ਿਟ ਕਰਕੇ, ਵੈਰੀਫਾਈ ਕਰਕੇ ਕਿ ਕਿੰਨੀ ਪਾਰਕਿੰਗ ਸਪੇਸ ਹੈ, ਕੀ ਉਹਦੇ ਮੈਪਸ ਨੇ, ਕਿੰਨੀ ਗੱਡੀਆਂ ਪਾਰਕ ਹੋ ਸਕਦੀਆਂ ਨੇ ਐਂਡ ਕਿੰਨੀਆਂ ਵਰਕਰਸ ਦੇ ਲਈ ਪਾਰਕਿੰਗ ਨੇ, ਸਟਾਫ ਲਈ ਪਾਰਕਿੰਗ ਹੈ, ਉਸ ਤੋਂ ਬਾਅਦ ਉਹ ਐਨਓਸੀ ਜਾਰੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਸੀਪੀ ਸਾਹਿਬ ਨੇ ਜਿਹੜੇ ਸਿਵਲ ਐਡਮਿਨਿਸਟ੍ਰੇਸ਼ਨ ਦੇ ਕੰਸਰਨਡ ਅਥਾਰਟੀ ਇੱਕ ਲੈਟਰ ਲਿਖੀ ਹੈ ਕਿ ਜਦੋਂ ਵੀ ਕੋਈ ਕਮਰਸ਼ੀਅਲ ਐਸਟੈਬਲਿਸ਼ਮੈਂਟ ਬਣਦੀ, ਚਾਹੇ ਉਹ ਹੋਟਲ ਹੈ, ਚਾਹੇ ਉਹ ਕਮਰਸ਼ੀਅਲ ਬਿਲਡਿੰਗ ਹੈ, ਚਾਹੇ ਉਹ ਸਿਨੇਮਾ ਹਾਲ ਹੈ, ਤਾਂ ਉਸ ਦੀ ਕੰਸਟਰਕਸ਼ਨ ਤੋਂ ਪਹਿਲਾਂ ਵੀ ਸਾਡੇ ਤੋਂ ਪਾਰਕਿੰਗ ਦੀ ਜਿਹੜੀ ਹੈ ਐਨਓਸੀ ਲਈ ਜਾਵੇ, ਤਾਂ ਜੋ ਸਾਨੂੰ ਪਤਾ ਹੋਵੇ ਕਿ ਇਸ ਜੁਆਇੰਟ ਦੇ ਵਿੱਚ ਕਿੰਨੇ, ਇਸ ਐਸਟੈਬਲਿਸ਼ਮੈਂਟ ਦੇ ਵਿੱਚ ਕਿੰਨੀ ਪਾਰਕਿੰਗ ਦਿੱਤੀ ਜਾ ਰਹੀ ਹੈ ਤੇ ਕਿੰਨੇ ਫਲੋਰ ਬਣ ਰਹੀ ਹੈ ਤੇ ਕਿੰਨੀਆਂ ਸ਼ਾਪਸ ਵਗੈਰਾ ਖੁੱਲ੍ਹ ਰਹੀਆਂ ਨੇ। ਇਸ ਰਿਗਾਰਡਿੰਗ ਵੀ ਸੀਪੀ ਸਾਹਿਬ ਨੇ ਜਿਹੜੀ ਲੈਟਰ ਹੈ ਕੰਸਰਨ ਡਿਪਾਰਟਮੈਂਟ ਨੂੰ ਲਿਖੀ, ਤਾਂ ਜੋ ਜਲੰਧਰ 'ਚ ਵੱਧ ਰਹੀ ਪਾਰਕਿੰਗ ਸਮੱਸਿਆ ਤੇ ਟ੍ਰੈਫਿਕ ਸਮੱਸਿਆ ਦਾ ਹੱਲ ਕੀਤਾ ਜਾ ਸਕੇ।